ਨੰਗਲ ਦੇ ਵਿੱਚ ਡਿਵਾਈਡਰ ਨਾਲ ਟਕਰਾਉਣ ਦੇ ਉੱਤੇ XUV ਕਾਰ ਦਾ ਹੋਇਆ ਭਿਆਨਕ ਐਕਸੀਡੈਂਟ। ਐਕਸੀਡੈਂਟ ਦੇ ਦੌਰਾਨ ਮੌਤ ਦੇ ਮੂੰਹ ਚੋਂ ਵਾਪਸ ਪਰਤਿਆ ਡਰਾਈਵਰ। ਡਰਾਈਵਰ ਦੀ ਹਾਲਤ ਅਤੇ ਗੱਡੀ ਦੀ ਹਾਲਤ ਦੇਖ ਕੇ ਲੋਕਾਂ ਨੂੰ ਨਹੀਂ ਆ ਰਿਹਾ ਸੀ ਯਕੀਨ। On Air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਗੁਰਬਾਣੀ ਦੀ ਇੱਕ ਤੁਕ ਆ, ਕਹਿੰਦੇ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਇਹ ਤੁਕ ਸੱਚ ਸਾਬਤ ਹੁੰਦੀ ਹੋਈ ਦਿਖਾਈ ਦਿੱਤੀ। ਦੱਸਦੇ ਕਿ ਨੰਗਲ ਦੇ ਵਿੱਚ ਦੇਰ ਰਾਤ ਇੱਕ XUV ਕਾਰ ਦਾ ਡਿਵਾਈਡਰ ਦੇ ਨਾਲ ਟਕਰਾਉਣ ਕਰਕੇ ਭਿਆਨਕ ਐਕਸੀਡੈਂਟ ਹੋ ਜਾਂਦਾ, ਜਿਸ ਕਰਕੇ XUV ਕਾਰ ਦਾ ਜਿਹੜਾ ਮੂਹਰਲਾ ਹਿੱਸਾ ਹੁੰਦਾ ਬਿਲਕੁਲ ਨਸ਼ਟ ਹੋ ਜਾਂਦਾ ਹੈ ਅਤੇ ਜਿਹੜਾ ਡਰਾਈਵਰ ਹੁੰਦਾਗਾ ਉਹ ਡਰਾਈਵਰ ਵਾਲੀ ਸੀਟ ਦੇ ਵਿੱਚ ਬਿਲਕੁਲ ਫਸ ਜਾਂਦਾ। ਹਾਦਸਾ ਇੰਨਾ ਜ਼ਿਆਦਾ ਜ਼ਬਰਦਸਤ ਹੁੰਦਾ ਕਿ ਆਸ-ਪਾਸ ਦੇ ਲੋਕ ਧਮਾਕੇ ਦੀ ਆਵਾਜ਼ ਸੁਣ ਕੇ ਮੌਕੇ ਦੇ ਉੱਤੇ ਹੀ ਪਹੁੰਚ ਜਾਂਦੇ ਨੇ, ਪਰ ਮੌਕੇ ਦੇ ਉੱਤੇ ਜਾ ਕੇ ਜਦੋਂ ਉਹ ਡਰਾਈਵਰ ਅਤੇ ਗੱਡੀ ਦੀ ਹਾਲਤ ਨੂੰ ਦੇਖਦੇ ਆ ਤਾਂ ਉਹ ਹੈਰਾਨ ਰਹਿ ਜਾਂਦੇ ਨੇ, ਕਿਉਂਕਿ ਇਹ ਡਰਾਈਵਰ ਦੇ ਬਿਲਕੁਲ ਵੀ ਸੱਟਾਂ ਨਹੀਂ ਲੱਗੀਆਂ। ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਗੱਡੀ ਦੀ ਹਾਲਤ ਦੇਖ ਕੇ ਇੰਜ ਲੱਗ ਰਿਹਾ ਕਿ ਇਸ ਦੇ ਵਿੱਚ ਬੈਠਾ ਕੋਈ ਵੀ ਵਿਅਕਤੀ ਬਚ ਨਹੀਂ ਸਕਦਾ। ਪਰ ਕਹਿੰਦੇ ਨੇ ਜਦੋਂ ਪਰਮਾਤਮਾ ਦਾ ਹੱਥ ਸਿਰ ਦੇ ਉੱਤੇ ਹੋਵੇ ਤਾਂ ਕੋਈ ਤੁਹਾਡਾ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਤਾਂ ਇੱਕ ਕਰਿਸ਼ਮਾ ਦੀ ਤਰ੍ਹਾਂ ਹੋਇਆਗਾ, ਕਰਿਸ਼ਮੇ ਦੀ ਤਰ੍ਹਾਂ ਜਿਹੜਾ ਇਸ ਡਰਾਈਵਰ ਦੀ ਜਾਨ ਬਚੀ ਆ। ਪੂਰੀ ਗੱਲਬਾਤ ਕਰਦੇ ਆ ਮੌਕੇ ਦੇ ਵਸਨੀਕਾਂ ਦੇ ਨਾਲ, ਜਿਨ੍ਹਾਂ ਦੇ ਵੱਲੋਂ ਇਹ ਘਟਨਾ ਨੂੰ ਦੇਖਿਆ ਗਿਆ ਅਤੇ ਪੀੜਤ ਦੇ ਨਾਲ।
ਕ੍ਰਿਸ਼ਨ ਲਾਲ ਜਾਂਦਲਾ ਜੀ, ਇਹ ਇੱਥੇ ਜਿਹੜਾ ਹਾਦਸਾ ਵਾਪਰਿਆ ਕੀ ਆ, ਸਾਰੀ ਜਰਾ ਡਿਟੇਲ ਦੱਸੋ ਕੀ ਹੋਇਆ?
ਇਹ ਰਾਤ 1:30 ਵਜੇ ਬੜੇ ਜ਼ੋਰ ਦਾ ਧਮਾਕਾ ਹੋਇਆ। ਜਦ ਦੇਖਿਆ ਕਿ ਤਾਂ ਇੱਕ ਕਾਰ ਨੰਗਲ ਵੱਲ ਤੇ ਆਉਂਦੀ ਸੀ, ਉਹਦੇ ਛਾਂ ਦੇਖ ਕੇ ਆਦਮੀ ਦਾ ਇਹ ਡਿਵਾਈਡਰ ਨਾਲ ਜਿਹੜਾ ਭਨੋਪਲੀ ਬਿਲਾਸਪੁਰ ਰੇਲਵੇ ਦਾ ਓਵਰ ਬ੍ਰਿਜ ਬਣਿਆ ਵਾ ਪਿੰਡ ਜਾਂਦਲਾ ਕੋਲ, ਉਹਦੇ ਨਾਲ ਟਕਰਾਈ ਤੇ ਉਹਨਾਂ ਬੰਦੇ ਨੂੰ ਬਾਹਰ ਨਿਕਾਲ ਕੇ ਹਸਪਤਾਲ ਭੇਜ ਦਿੱਤਾ ਗਿਆ। ਤੇ ਜਿਹੜਾ ਡਿਵਾਈਡਰ ਹੈ ਰੇਲਵੇ ਵਾਲਾ, ਇਹ ਬਹੁਤ ਛੋਟਾ ਹੈ। ਸਿੰਗਲ ਸੜਕ ਹੋਣ ਕਾਰਨ ਇੱਥੇ ਪਹਿਲਾਂ ਵੀ ਕਾਫੀ ਐਕਸੀਡੈਂਟ ਹੁੰਦੇ। ਇਹ ਜਿਹੜਾ ਰੇਲਵੇ ਨੂੰ ਹੈ, ਇਹ ਡਿਵਾਈਡਰ ਹੈ ਜਿਹੜੇ ਕਾਫੀ ਅੱਗੇ ਤੱਕ ਹੈ ਜਿਹੜੇ, ਉਹ ਬਣਾਉਣੇ ਚਾਹੀਦੇ, ਤਾਂ ਪਲਾਸਟਿਕ ਦੇ ਡਿਵਾਈਡਰ ਬਣਾਉਣ ਤਾਂ ਕਿ ਜਿਹੜੇ ਐਕਸੀਡੈਂਟ ਹੈ ਇਹ ਰੋਕ ਸਕਣ।
ਪਲਾਸਟਿਕ ਡਿਵਾਈਡਰ।
ਮੇਰਾ ਵਿਵੇਕ ਸ਼ਰਮਾ ਨਾਮ ਹੈ ਜੀ। ਪਿੰਡ ਮੇਰਾ ਇਹੀ ਹੈ ਭਾਲੂਵਾਲ, ਸਰਪੰਚ ਹੈ ਮੈਂ।
ਵਿਵੇਕ ਸ਼ਰਮਾ ਜੀ, ਇਹ ਕਿਆ ਹੋਇਆ ਇੱਥੇ? ਇੱਥੇ ਹੋਇਆ ਕਿਆ?
ਇੱਥੇ ਰਾਤ ਤਕਰੀਬਨ 1:30 ਵਜੇ ਨਾ ਧੜਾਕਾ ਜਿਹਾ ਹੋਇਆ।
ਇੱਥੇ ਹੋਇਆ ਕਿਆ?
ਆਪਣੀ ਅੱਖ ਖੁੱਲੀ ਹੋਈ ਸੀ ਕੋਠੇ ਪਰੇ ਤੇ ਆਪਾਂ, ਤੇ ਅਸੀਂ ਜਦੋਂ ਦੇਖਿਆ, ਆਵਾਜ਼ ਸੁਣੀ ਵੀ ਧੜਾਕਾ ਹੋਇਆ ਇੱਥੇ, ਤਾਂ ਪਤਾ ਚੱਲਿਆ ਕਿ ਸਵੇਰੇ ਜਦੋਂ ਆਪਾਂ ਇੱਧਰ ਆਏ ਤਾਂ ਕਿ ਐਕਸੀਡੈਂਟ ਹੋਇਆ ਥਾ।
ਇੱਕ ਇੱਥੇ ਡਿਵਾਈਡਰ ਹੈ ਜੀ ਬਣਿਆ ਵਾ ਸਾਡਾ ਅੰਡਰ ਬ੍ਰਿਜ ਰੇਲਵੇ ਦਾ, ਜਿਹੜਾ ਰੇਲਵੇ ਦੀ ਪ੍ਰੋਜੈਕਟ ਚੱਲ ਰਿਹਾ ਭਨੁਪਲੀ ਬਿਲਾਸਪੁਰ, ਉੱਥੇ ਡਿਵਾਈਡਰ ਬਣਿਆ ਹੋਇਆ ਜੀ ਤੇ ਡਿਵਾਈਡਰਾਂ ਦੇ ਕਰਕੇ ਕਾਫੀ ਦਿੱਕਤ ਆਉਂਦੀ ਹੈ ਸਾਨੂੰ ਵੀ। ਪਿੰਡਾਂ ਨੂੰ ਮੋੜ ਕੱਟਣ ਵੇਲੇ ਬਹੁਤ ਦਿੱਕਤ ਆਉਂਦੀ। ਨਾ ਇੱਥੇ ਕੋਈ ਲਾਈਟਿੰਗ ਅਰੈਸਟਰ, ਨਾ ਕੋਈ ਲਾਈਟਿੰਗ ਫੈਸਿਲਿਟੀ ਹੈ ਤੇ ਨਾ ਹੀ ਇੱਥੇ ਕੋਈ ਗਾਰਡ ਵਗੈਰਾ ਲੱਗਿਆ ਹੁੰਦਾ। ਅੰਡਰ ਕੰਸਟਰਕਸ਼ਨ ਕੰਮ ਚੱਲ ਰਿਹਾ ਹੈ, ਲੇਕਿਨ ਇਹ ਬ੍ਰਿਜ ਦਾ ਕੰਮ ਕੰਪਲੀਟ ਹੈ। ਇੱਥੇ ਇਹਨਾਂ ਨੂੰ ਚਾਹੀਦਾ ਰੇਲਵੇ ਡਿਪਾਰਟਮੈਂਟ ਨੂੰ ਜਾਂ ਫਿਰ ਜਿਹੜੇ ਹੋਰ ਪ੍ਰਾਈਵੇਟ ਜਿਹੜੀ ਫਰਮਸ ਕੰਮ ਕਰਦੀਆਂ ਹੈ ਕਿ ਇੱਥੇ ਥੋੜ੍ਹੀ ਜਿਹੀ ਡਿਵਾਈਡੇਸ਼ਨ ਪ੍ਰੋਪਰ ਦਿੱਤੀ ਜਾਵੇ ਤਾਂ ਕਿ ਇਹ ਜਿਹੜੇ ਹਾਦਸੇ ਆ ਉਹ ਬਚ ਸਕੇ। ਅਸੀਂ ਪਿੰਡਾਂ ਨੂੰ ਜਦੋਂ ਮੁੜੀਦਾ, ਸਾਨੂੰ ਵੀ ਬਹੁਤ ਦਿੱਕਤ ਆਉਂਦੀ, ਬ੍ਰੇਕਾਂ ਲਗਾਉਣੀਆਂ ਪੈਂਦੀਆਂ ਕਈ ਵਾਰ। ਆਪਾਂ ਖਾਲਿਆਂ ਖੂਲਿਆਂ 'ਚ ਨੂੰ ਵੀ ਰੁਕਣ ਦੇ ਬਾਵਜੂਦ ਵੀ ਇਹ ਹੁੰਦਾ। ਬਟ ਜੋ ਰਾਤ ਇਨਸੀਡੈਂਟ ਹੋਇਆ, ਇਹਦੇ ਵਿੱਚ ਬੰਦਾ ਜੋ ਹੈ ਉਹ ਸੇਫ ਹੈ। ਬਾਕੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਥੋੜ੍ਹੇ ਜਿਹੇ ਪ੍ਰਬੰਧ ਚੰਗੇ ਕੀਤੇ ਜਾਵੇ।